2-2 ਲੱਖ ਰੁਪਈਆ ਤਨਖਾਹਾਂ ਦਾ ਲੈ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਬਠਿੰਡੇ ਦੇ ਲੋਕ ਗਰਮੀ 'ਚ 15 ਘੰਟਿਆਂ ਤੋਂ ਬੈਠੇ ਆ, ਉਹਨਾਂ ਨੂੰ ਲਾਈਟ ਦੇਣੀ ਹੈ। ਲੋਕ ਕਲਪ ਰਹੇ ਆ, ਨਿੱਕੇ ਨਿੱਕੇ ਬੱਚੇ, ਮੇਰੀਆਂ ਭੈਣਾਂ, ਬਜ਼ੁਰਗ, ਉਹ ਤੜਫ ਰਹੇ ਆ ਬਿਨਾਂ ਲਾਈਟ ਤੋਂ। ਪੱਖੇ ਨਹੀਂ ਚੱਲ ਰਹੇ, ਕੂਲਰ ਨਹੀਂ ਚੱਲ ਰਹੇ, ਪਰ ਕੋਈ ਸਾਡੀ ਸੁਣਾਈ ਕਰਨ ਵਾਲਾ ਹੈ ਨਹੀਂ।
ਪਰ ਲੈਣੋਂ ਪਾਰ ਏਰੀਏ ਦੇ ਵਿੱਚ ਹੀ ਸਮੱਸਿਆ, ਕਿਉਂਕਿ ਦੂਜੇ ਪਾਸੇ ਸ਼ਹਿਰ ਦੇ ਵਿੱਚ ਤਾਂ ਲਾਈਟ ਆਮੋ ਆਮ ਹੈ।
ਲੈਣ ਉਹ ਹੁਣ ਇਹਦੇ
ਸਾਡੇ ਨਾਲ ਵਿਕਟਮਾਈਜੇਸ਼ਨ ਹੁੰਦੀ ਆ।
ਇੱਧਰ ਸੁਣੋ ਜੀ ਕੀ ਕਰ ਰਿਹਾ।
ਹਾਂ, ਚਲੋ ਤੁਸੀਂ ਦੱਸੋ ਕੀ ਲੱਗ ਰਿਹਾ ਤੁਹਾਨੂੰ ਕਿਤੇ ਕੋਈ ਵੋਟਾਂ ਵਾਲੀ ਉਹ ਤਾਂ ਨਹੀਂ ਲੱਗ ਰਹੀ?
ਕੀ ਕਹਿ ਸਕਦੇ, ਤੁਸੀਂ ਬਿਹਤਰ ਜਾਣਦੇ ਹੋ। ਤੁਸੀਂ ਜੀ ਮੇਰੇ ਤੋਂ ਇਹ ਗੱਲ ਕਿਉਂ ਪੁੱਛ ਰਹੇ ਹੋ? ਪਰ ਗੱਲ ਇਹ ਹੈ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦੀ ਚੀਸ ਹੈ, ਰੜਕ ਹੈ। ਸ਼ਾਇਦ ਉਹਨਾਂ ਨੂੰ ਜਿਹੜੀ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਜਾਂ ਕੋਈ ਇੱਥੋਂ ਦੇ ਚੇਅਰਮੈਨ ਹੈ, ਉਹਨਾਂ ਨੂੰ ਸ਼ਾਇਦ ਸਾਡੇ ਇਲਾਕੇ ਦੀ ਲੋੜ ਨਹੀਂ ਹੈਗੀ। ਉਹ ਮਹਿਸੂਸ ਨਹੀਂ ਕਰਦੇ। ਇਹੀ ਇਲਾਕਾ ਹੈ, ਐਸੇ ਇਲਾਕੇ ਨੇ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀਗਾ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ, ਵੋਟਾਂ ਘਟਦੀਆਂ ਵੱਧਦੀਆਂ ਰਹਿੰਦੀਆਂ, ਪਰ ਲੋਕ ਕਹਿ ਰਹੇ ਆ ਵੀ ਇਸ ਵਾਰ ਆਪਾਂ ਸਰਕਾਰ ਦੇ ਉਲਟ ਮਤਦਾਨ ਕੀਤਾ, ਸ਼ਾਇਦ ਇਸ ਕਰਕੇ ਅਫਸਰ ਸਾਡੀ ਸੁਣਾਈ ਨਹੀਂ ਕਰ ਰਹੇ। ਤੇ ਜੇਕਰ ਅਸੀਂ 2 ਘੰਟਿਆਂ ਤੋਂ ਇੱਥੇ ਧਰਨਾ ਦੇ ਕੇ ਬੈਠੇ ਹਾਂ, ਬਜ਼ੁਰਗ, ਬੀਬੀਆਂ, ਬੱਚੇ, ਅਸੀਂ ਖੁਸ਼ੀ ਨਾਲ ਨਹੀਂ ਬੈਠੇ, ਬੜੇ ਦੁਖੀ ਹੋ ਕੇ ਬੈਠੇ ਹਾਂ। 15 ਘੰਟਿਆਂ ਤੋਂ ਲਾਈਟ ਹੈ ਨਹੀਂ। ਸਾਨੂੰ ਪਤਾ ਵੀ ਸਾਨੂੰ ਸੰਭਾਵਨਾ ਲੱਗ ਨਹੀਂ ਰਹੀ, ਕਿਉਂਕਿ ਕੰਮ ਕਰਕੇ ਕੋਈ ਰਾਜੀ ਨਹੀਂ। ਇਹ ਬਿਨਾਂ ਪੈਸੇ ਤੋਂ ਕੋਈ ਅਧਿਕਾਰੀ, ਕੋਈ ਕਰਮਚਾਰੀ ਕੰਮ ਨਹੀਂ ਕਰਦਾ ਤੇ ਇੱਥੇ ਇਹਨਾਂ ਨੂੰ ਪਤਾ ਕਿਹੜਾ ਮੱਥਾ ਮਾਰੂਗਾ। ਲੋਕ ਰੋਂਦੇ ਆ, ਰੋਈ ਜਾਣ, ਕਿਉਂਕਿ ਸੁਣਨ ਵਾਲਾ ਤਾਂ ਕੋਈ ਹੈ ਹੀ ਨਹੀਂ। ਕੋਈ ਬਾਂਹ ਫੜਨ ਵਾਲਾ, ਕੋਈ ਆ ਕੇ ਬਰੋਣ ਵਾਲਾ ਜਾਂ ਕੰਮ ਕਰਾਉਣ ਵਾਲਾ ਤਾਂ ਇੱਥੇ ਕੋਈ ਬਠਿੰਡੇ 'ਚ ਸਾਨੂੰ ਲੱਗ ਨਹੀਂ ਰਿਹਾ। ਲੋਕੀ ਮਜਬੂਰ ਹੋ ਕੇ ਸੜਕਾਂ ਤੇ ਆ ਗਏ, ਲੋਕ ਮਜਬੂਰ ਹੋ ਕੇ ਬਹਿ ਗਏ, ਪਿੱਟ ਸਿਆਪਾ ਕਰਦੇ। ਸ਼ਾਇਦ ਤੁਹਾਡੇ ਰਾਹੀਂ ਸਾਡੀ ਗੱਲ ਅਫਸਰਾਂ ਤੇ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਤੇ ਸਾਡੇ ਭਾਈ ਲਾਈਟ ਆ ਜੇ, ਅਸੀਂ ਉੱਠ ਕੇ ਆਪਦੇ ਘਰਾਂ 'ਚ ਵਗ ਜਾਂਗੇ। ਜੇ ਨਾ ਆਈ, ਅਸੀਂ ਗ੍ਰਿਡ ਦਾ ਵੀ ਘਿਰਾਵ ਕਰਾਂਗੇ, ਦਫ਼ਤਰਾਂ ਦਾ ਵੀ ਘਿਰਾਵ ਕਰਾਂਗੇ ਔਰ ਹੌਲੀ ਹੌਲੀ ਸਾਰੇ ਇਲਾਕੇ ਦੇ ਲੋਕ, ਸਾਰੇ ਇਲਾਕੇ ਦੇ ਲੋਕ ਇਕੱਠੇ ਕਰਕੇ ਜਿਹੜੇ ਸਰਕਾਰ ਦੇ ਜਿੰਨੇ ਵੀ ਬਠਿੰਡੇ ਦੇ ਵਿੱਚ ਇਹਨਾਂ ਦੇ ਅਹੁਦੇਦਾਰ ਆ, ਸਭ ਦੀਆਂ ਘਰਾਂ ਦਾ, ਕੋਠੀਆਂ ਦਾ, ਦਫ਼ਤਰਾਂ ਦਾ ਘਿਰਾਵ ਕਰਾਂਗੇ। ਇਹ ਬਹੁਤ ਧੱਕਾ, ਸਾਡੀ ਕੋਈ ਸੁਣਵਾਈ ਕਰਨ ਵਾਲਾ ਨਹੀਂ, ਕੋਈ ਸਰਕਾਰ।
ਵੀ ਗਏ ਤਾਂ ਸਾਨੂੰ ਪੜੋਸੀਆਂ ਨੇ ਵੀ ਗਲਾਸ ਪਾਣੀ ਦਾ ਨਹੀਂ ਦਿੱਤਾ। ਸਾਡੇ ਬੱਚੇ ਪਿਆਸੇ ਐ, ਲਾਈਟ ਬਿਨਾ ਗਰਮੀ ਦੇ ਵਿੱਚ ਮਰਦੇ, ਇੰਨੀ ਧੁੱਪ ਹੈਗੀ ਐ ਵੀ ਇਹਨਾਂ ਨੂੰ ਕੁਛ ਤਾਂ ਸੋਚਣਾ ਚਾਹੀਦਾ ਹੈ ਵੀ ਇੰਨੀ ਗਰਮੀ ਦੇ ਵਿੱਚ ਘੰਟਾ 2 ਘੰਟਾ ਬੰਦਾ ਕੱਟ ਲਾ ਦਿੰਦਾ ਹੈ, ਸਾਰੀ ਰਾਤ।
ਤੁਹਾਡੇ ਤਾਂ ਏਰੀਆ ਦਾ ਐਮਐਲਏ ਆ।
ਹਾਂਜੀ, ਉਹ ਵੀਰ ਜੀ, ਕੁਛ ਮੈਂ ਹੋਰ ਬੋਲ ਦੂੰ, ਮੈਂ ਭਾਂਡਾ ਇਹ ਜਿਹਾ ਹੀ ਆ, ਪਤਾ ਨਹੀਂ ਮੈਂ ਕਿੱਥੋਂ ਬੋਲੂੰਗੀ, ਚੁੱਪ ਹੀ ਕਰ ਜਾਓ।
ਤੁਹਾਡੇ ਤਾਂ ਏਰੀਆ ਦਾ ਐਮਐਲਏ ਆ।
ਠੀਕ ਹੈ? ਹਾਂ,
ਐਮਐਲਏ ਤਾਂ ਤੁਹਾਡੇ ਆਪਦੇ ਨੇ।
ਆਪਦੇ ਆ ਤਾਂ ਕੀ ਕਰੀਏ? ਬਗਾਨਾ ਕੰਮ ਆਉਂਦਾ, ਆਪਦਾ ਕੰਮ ਨਹੀਂ ਆ ਰਿਹਾ, ਬਗਾਨਾ ਕੰਮ ਆ ਰਿਹਾ। ਇਹ ਲੱਡੂ ਹਜੇ ਐਸ ਏਰੀਏ ਦਾ, ਸਾਡੇ ਏਰੀਆ ਦਾ ਹੈ ਨਹੀਂ, ਦੁੱਖ ਸੁੱਖ ਸਾਡਾ ਇਹ ਸੁਣਦਾ ਹੈ। ਲੇਕਿਨ ਕੋਈ ਸੁਣ ਨਹੀਂ ਰਿਹਾ। ਹੁਣ ਸਾਰੀ ਰਾਤ ਲਾਈਟ ਬਿਨਾਂ ਬੱਚੇ ਵੀ ਬੈਠ ਕੇ ਕੱਟੇ, ਸਿਆਣਿਆਂ ਨੇ ਵੀ ਬੈਠ ਕੇ, ਮਰੀਜ਼ ਸਾਡੇ ਘਰੇ ਬੈਠੇ ਆ, ਠੀਕ ਹੈ, ਤੇ ਤਾਂ ਵੀ ਹੁਣ ਅਸੀਂ ਕੀ ਕਰੀਏ ਦੱਸੋ?
5 ਵਜੇ ਗਈ ਹੈ ਵੀਰ ਜੀ ਲਾਈਟ। ਬਹੁਤ ਔਖਾ, ਨਿੱਕੇ ਨਿੱਕੇ ਬੱਚੇ ਆ, ਪੋਤਾ ਵਾ ਦੋ, ਤਾਂ ਇੰਨੇ ਜਾਨ ਔਖੇ, ਪਾਣੀ ਵੀ ਹੈ ਹੀ ਨਹੀਂ।
ਸਾਰੀ ਰਾਤ ਨਹੀਂ ਸੀ, ਕੱਲ ਵੀ
ਪਾਣੀ ਵੀ ਨਹੀਂ ਵੀ ਇੰਨੀ ਤੰਗੀਆਂ ਵੋਟਾਂ ਪਵਾ ਕੇ ਜਾਏ ਖਾਂ ਤੇ ਲਾਈਟ ਸਾਨੂੰ ਕੁਛ ਵੀ ਨਹੀਂ ਛੱਡਦੇ ਇਹ ਬਹੁਤ।
ਪਰੇਸ਼ਾਨ ਹੋਏ ਪਏ ਆ ਬਿਜਲੀ ਪਾਣੀ ਤੋਂ ਬਿਨਾਂ, ਬੱਚੇ ਵੀ ਬਹੁਤ ਤੰਗ ਹੋਏ ਪਏ ਹੈਗੇ ਆ ਵਿਚਾਰੇ। ਅਸੀਂ ਤਾਂ ਇਹਨਾਂ ਨੂੰ ਕਰਕੇ ਲੈ ਕੇ ਆਏ ਆ ਜਵਾਕਾਂ ਨੂੰ।
ਧਰਨਾ ਲਾਉਣ ਲਈ ਮਜਬੂਰ ਹੋਏ ਪਏ ਹੋ?
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ ਤਾਂ ਆਏ ਆ ਅਸੀਂ ਤਾਂ, ਨਹੀਂ ਤਾਂ ਜਵਾਕਾਂ ਨੂੰ ਲੈ ਕੇ ਕਿਉਂ ਆਉਂਦੇ ਅਸੀਂ?
ਕਹਿੰਦੇ ਕੀ ਹੈ ਬਿਜਲੀ ਮਹਿਕਮੇ ਵਾਲੇ?
ਉਹ ਕਹਿ ਰਹੇ ਆ ਅੱਧੇ ਘੰਟੇ ਚ ਆ ਜੂਗੀ, ਘੰਟੇ ਚ ਆਉਂਦੀ, ਪਰ ਆ ਨਹੀਂ ਰਹੀ, ਬਿਜਲੀ ਨਹੀਂ ਆਈ। ਨਾਲ ਸਹੀ ਜਵਾਬ ਵੀ ਨਹੀਂ ਦੇ ਰਹੇ, ਫੋਨ ਵੀ ਬੀਜੀ ਬੀਜੀ ਆ ਰਿਹਾ, ਚੱਕ ਨਹੀਂ ਰਹੇ ਫੋਨ ਵੀ।
ਕੀ ਲੱਗ ਰਿਹਾ ਮਾਤਾ?
ਇਹ ਤਾਂ ਕੀ ਲੱਗਣਾ ਕਿ ਬੁਰਾ ਹਾਲ ਹੋਇਆ ਪਿਆ ਹੈਗਾ ਸਾਡਾ ਤਾਂ ਸਵੇਰ ਦਾ। ਗਰਮੀ ਦੇ ਵਿੱਚ ਬਜ਼ੁਰਗ ਵੀ ਬੈਠੇ ਨੇ, ਬੱਚੇ ਵੀ ਤੜਫੀ ਜਾਂਦੇ ਨੇ, ਛੁੱਟੀਆਂ ਹੈਗੀਆਂ। ਸਕੂਲਾਂ ਦੇ ਵਿੱਚ ਨਾ ਪਾਣੀ ਆਇਆ ਹੈਗਾ ਨਾ ਲਾਈਟ ਆ। ਦੱਸੋ ਕਿ ਉੱਤੋਂ ਕਹਿਰ ਗਰਮੀ ਦਾ ਹੋਇਆ ਪਿਆ। ਉਹ ਤਾਂ ਰੱਬ ਦੇ ਸਾਰੇ ਬੰਦਿਆਂ ਦੇ ਸਾਰੇ ਆ, ਬੰਦੇ ਵੀ ਨਹੀਂ ਗੱਲ ਸੁਣ ਰਹੇ ਸਾਡੀ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਭਾਈ ਸਾਹਿਬ ਲਾਈਟ ਨਾ ਹੋਣ?
ਸਮੱਸਿਆ ਬਹੁਤ ਆ ਰਹੀ ਹੈ ਜੀ। ਸਵੇਰ ਦੀ ਲਾਈਟ ਹੈ ਨਹੀਂ ਗੀ, ਅਸੀਂ ਤਾਂ ਕੰਮ ਤੇ ਗਏ ਹੋਏ ਸੀਗੇ, ਬੱਚਿਆਂ ਨੂੰ ਪਰੇਸ਼ਾਨੀ ਹੋ ਰਹੀ ਹੈ। ਹੁਣ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਫੇਰ ਜਾਗਦੇ ਰਵਾਂਗੇ, ਅਗਲੇ ਦਿਨ ਕੰਮ ਕਿਵੇਂ ਕਰਾਂਗੇ? ਤਾਂ ਬਹੁਤ ਦਿੱਕਤ ਹੈ ਲਾਈਟ ਕਰਕੇ।
ਕਿੰਨੇ ਕੁ ਵਜੇ ਦੀ ਲਾਈਟ ਗਈ ਹੋਈ ਹੈ?
ਲਾਈਟ ਮੈਕਸਿਮਮ
8-9 ਵਜੇ ਦੀ ਬਸ ਗਈ, 8-9।